ਡਿਪਟੀ ਕਮਿਸ਼ਨਰ ਕੌਰ ਕੋਲ ਅਤੇ ਉਹਨਾਂ ਦੇ ਨਾਲ ਉਹਨਾਂ ਵੱਲੋਂ ਕੀਤੀ ਗਈ ਮੀਟਿੰਗ ਅਤੇ ਡਿਪਟੀ ਕਮਿਸ਼ਨਰ ਨੇ ਕਿਹਾ ਇਹ ਸ਼ਹਿਰ ਦੇ ਵਿਕਾਸ ਦਾ ਮੁੱਦਾ ਇਹ ਤੇ ਉਸ ਟਾਈਮ ਜਦੋਂ ਇਹਨਾਂ ਨੇ ਪਹਿਲਾਂ ਮੀਟਿੰਗ ਕੀਤੀ ਗਈ ਸੀ, ਪਹਿਲਾਂ ਇਹਨਾਂ ਤੋਂ ਸੁਝਾਅ ਲੈ ਕੇ ਹੀ ਇਸ ਦੀ ਆਪਣਾ ਪ੍ਰਪੋਜ਼ਲ ਭੇਜੀ ਗਈ ਸੀ ਤੇ ਹੁਣ ਇਹਨਾਂ ਨੂੰ ਵਿਰੋਧ ਨਹੀਂ ਕਰਨਾ ਚਾਹੀਦਾ। ਦੱਸਣਾ ਬਣਦਾ ਹੈ ਕਿ ਬੀਤੀ ਕੱਲ੍ਹ ਜਿੱਥੇ ਬਠਿੰਡਾ ਸ਼ਹਿਰ ਦੇ ਅੰਦਰ ਬਠਿੰਡਾ ਦਾ ਬੱਸ ਸਟੈਂਡ ਬਾਹਰ ਕੱਢਣ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਵਪਾਰੀ ਅਤੇ ਨਾਲ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਅਤੇ ਵੱਖ-ਵੱਖ ਆਪਣਾ ਸੰਸਥਾਵਾਂ ਦੇ ਆਗੂ ਇਸ ਦੇ ਵਿੱਚ ਸ਼ਾਮਲ ਹੋਏ ਸਨ। ਇੱਕ ਮੀਟਿੰਗ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਬੱਸ ਸਟੈਂਡ ਨੂੰ ਬਾਹਰ ਨਾ ਕੱਢਣ ਦੇ ਲਈ ਇੱਕ ਮੀਟਿੰਗ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਅਤੇ ਹੋਰ ਸ਼ਹਿਰ ਵਾਸੀ ਅੱਜ ਡਿਪਟੀ ਕਮਿਸ਼ਨਰ ਨੂੰ ਮਿਲੇ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਬੱਸ ਸਟੈਂਡ ਨੂੰ ਬਾਹਰ ਨਾ ਕੱਢਿਆ ਜਾਵੇ। ਦੂਜੇ ਪਾਸੇ ਇਸ ਸੰਬੰਧੀ ਜਦ ਡਿਪਟੀ ਕਮਿਸ਼ਨਰ ਨੇ ਇਸ ਸੰਬੰਧੀ ਬੋਲਦਿਆਂ ਕਿਹਾ ਕਿ ਇਹ ਸ਼ਹਿਰ ਦੇ ਵਿਕਾਸ ਦਾ ਮੁੱਦਾ ਹੈ ਅਤੇ ਜਦੋਂ ਇਹ ਪਹਿਲਾਂ ਮੀਟਿੰਗ ਕੀਤੀ ਗਈ ਸੀ, ਸਾਰੀਆਂ ਹੀ ਆਪਣਾ ਪੋਲੀਟੀਕਲ ਪਾਰਟੀਆਂ ਦੇ ਸ਼ਹਿਰ ਵਾਸੀਆਂ ਤੋਂ ਇਸ ਦੀ ਸਲਾਹ ਲਈ ਗਈ ਸੀ। ਸਲਾਹ ਲੈਣ ਤੋਂ ਬਾਅਦ ਹੀ ਸਾਡੇ ਵੱਲੋਂ ਸਰਕਾਰ ਨੂੰ ਇਹ ਸਾਰਾ ਮਾਮਲਾ ਜਿਹੜਾ ਉਹ ਭੇਜਿਆ ਗਿਆ ਸੀ ਤੇ ਹੁਣ ਇਹ ਸ਼ਹਿਰ ਦੇ ਅੰਦਰ ਜਿਹੜੇ ਦੋ ਬੱਸ ਸਟੈਂਡ ਬਣਨਗੇ, ਇਹ ਬੱਸ ਸਟੈਂਡ ਵੀ ਰਹੇਗਾ, ਜਿਸ ਦੇ ਵਿੱਚ ਸੱਠ ਤੋਂ ਸੱਤਰ ਕਿਲੋਮੀਟਰ ਤੱਕ ਜਿਹੜੀਆਂ ਮਿੰਨੀ ਬੱਸਾਂ ਜਾਂ ਹੋਰ ਬੱਸਾਂ ਆਉਂਦੀਆਂ, ਉਹ ਇਸ ਬੱਸ ਸਟੈਂਡ ਦੇ ਅੰਦਰ ਆਉਣਗੀਆਂ ਤੇ ਜਿਹੜੀਆਂ ਵੱਡੀਆਂ ਬੱਸਾਂ ਨੇ ਉਹ ਨਵੇਂ ਬੱਸ ਸਟੈਂਡ ਦੇ ਅੰਦਰ ਜਾਣਗੀਆਂ। ਉਹਨਾਂ ਕਿਹਾ ਕਿ ਆਟੋ ਚਾਲਕਾਂ ਤੇ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਨਕੇਲ ਆਪਣਾ ਕਸੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਵਿਰੋਧ ਕਰਨ ਵਾਲੇ ਲੋਕ ਅਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਬਠਿੰਡਾ ਦੇ ਭਖਦੇ ਮੁੱਦੇ ਬੱਸ ਸਟੈਂਡ ਬਾਰੇ।
ਅੱਜ ਸਰ ਡੀਸੀ ਬਠਿੰਡਾ ਨੂੰ ਮਿਲ ਕੇ ਆਏ ਹੋ ਬੱਸ ਸਟੈਂਡ ਨੂੰ ਲੈ ਕੇ, ਕੀ ਗੱਲਬਾਤ ਹੋਈ ਹੈ?
ਅਸੀਂ ਆਪਦੇ ਵੱਲੋਂ ਜਿਹੜੇ ਸਾਰੇ ਜਿਹੜੇ ਸਾਡੇ ਸ਼ੰਕੇ ਹੈ, ਦਲੀਲਾਂ ਸਹਿਤ ਉਹਨਾਂ ਨੂੰ ਦੱਸਿਆ ਵੀ ਇਹਦੇ ਨਾਲ ਜਿਹੜਾ ਬ- ਬੱਸ ਅੱਡਾ ਜਿਹੜਾ ਉਹ ਕਿਸੇ ਤਰ੍ਹਾਂ ਵੀ ਵਾਇਬਲ ਨਹੀਂ ਹੈਗਾ। ਸ਼ਹਿਰ ਤੋਂ ਉਹ ਛੇ ਕਿਲੋਮੀਟਰ ਦੂਰ ਹੈ। ਇਸ ਕਰਕੇ ਜਿਹੜੇ ਇੱਥੇ ਆਟੋ ਚੱਲਣਗੇ, ਆਟੋ ਨਾਲ ਜਿਹੜਾ ਸਾਰਾ ਸ਼ਹਿਰ ਜਾਮ ਹੋ ਜਾਣਾ ਹੈ। ਜੇ ਇਸ ਬੱਸ ਸਟੈਂਡ ਦੇ ਨਾਲ ਸਾਰੇ ਦਫ਼ਤਰ ਹੈ, ਡੀਸੀ ਦਫ਼ਤਰ ਹੈ, ਕਚਹਿਰੀਆਂ ਹੈ, ਕਾਲਜ ਹੈ, ਹਸਪੀਟਲ ਹੈ, ਡਾਕਖਾਨਾ ਹੈ, ਹਰ ਚੀਜ਼ ਇੱਥੇ ਹੈ। ਇੱਥੇ ਲੋਕਾਂ ਨੇ ਆਉਣਾ ਹੈ। ਇਹਦੇ ਨਾਲ ਆਮ ਜਨਤਾ ਨੂੰ ਖੱਜਲ ਖੁਆਰੀ ਹੋਊਗੀ ਬੱਸ ਸਟੈਂਡ ਬਾਹਰ ਜਾਣ ਨਾਲ, ਨਾਲੇ ਉਹਨਾਂ ਦੇ ਪੈਸੇ ਦੀ ਬਰਬਾਦੀ ਹੋਊਗੀ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਇਸ ਨੂੰ ਰੀਕਨਸੀਡਰ ਕੀਤਾ ਜਾਵੇ, ਉੱਥੇ ਨਵੇਂ ਬੱਸ ਸਟੈਂਡ ਨੂੰ ਬਣਾਉਣ ਵਾਲਾ ਜਿਹੜਾ ਵਰਕ ਆ ਉਹ ਪਾੜਿਆ ਜਾਵੇ।
ਸਰ, ਡੀਸੀ ਬਠਿੰਡਾ ਕਹਿ ਰਹੇ ਲੋਕਾਂ ਦੇ ਹਿੱਤ ਲਈ ਇਹ ਡਿਸੀਜਨ ਲਿੱਤਾ।
ਹਾਂ, ਉਹਨਾਂ ਨੇ ਕਿਹਾ ਇਹ ਡਿਵੈਲਪਮੈਂਟ ਦਾ ਹਿੱਸਾ ਹੈ ਵੀ ਇਹ ਆਉਣ ਵਾਲੇ ਸਮੇਂ 'ਚ ਉਹਦੇ 'ਚ ਹੋਊਗਾ। ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ, ਉਹਨਾਂ ਦੇ ਬੱਸ ਸਟੈਂਡ ਉੱਥੇ ਹੀ ਹੈ। ਉੱਥੇ ਐਲੀਵੇਟਡ ਰੋਡ ਬਣਾਈਆਂ ਗਈਆਂ, ਪੁਲ ਬਣਾਏ ਗਏ ਆ। ਉਸੇ ਤਰ੍ਹਾਂ ਹੀ ਇੱਥੇ ਐਲੀਵੇਟਡ ਰੋਡ ਬਣਾ ਦੇਣ, ਪੁਲ ਬਣਾ ਦੇਣ, ਇਸ ਨੂੰ ਬੱਸ ਸਟੈਂਡ ਬਠਿੰਡਾ ਇੱਥੇ ਰਹਿ ਸਕਦਾ ਹੈ।
ਅੱਜ ਕੀ ਆਸ਼ਵਾਸਨ ਦਵਾਇਆ ਤੁਸੀਂ?
ਨਹੀਂ, ਉਹਨਾਂ ਨੇ ਤਾਂ ਇਹੀ ਕਿਹਾ ਵੀ ਇਹ ਡਿਵੈਲਪਮੈਂਟ ਦਾ ਹਿੱਸਾ ਹੈਗਾ, ਵੀ ਤੁਹਾਨੂੰ ਇਹਦੇ ਚ ਡਿੱਕਾ ਨਹੀਂ ਡਾਉਣਾ ਚਾਹੀਦਾ।
ਬੱਸ ਸਟੋਰ ਦਾ ਵਿਰੋਧ ਕਰ ਰਹੇ ਆ।
ਦੇਖੀਏ, ਇਹ ਅ, ਜਿਹੜੇ ਕੁਝ ਨੁਮਾਇੰਦੇ ਮੇਰੇ ਕੋਲ ਆਏ ਸੀਗੇ, ਅ, ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਦੇ ਨਾਲ ਸੀਗੇ, ਤੇ ਮੈਂ ਉਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਕਿ ਜਦੋਂ ਆਪਾਂ ਇਹ ਫੈਸਲਾ ਲਿਆ ਸੀ ਤੇ ਉਸ ਵੇਲੇ ਇਹ ਵੀ ਅ, ਮੌਜੂਦ ਸੀਗੇ, ਮੀਟਿੰਗ ਦੇ ਵਿੱਚ ਵੀ ਮੌਜੂਦ ਸੀਗੇ, ਤੇ ਸਾਰੇ ਪੋਲੀਟੀਕਲ ਪਾਰਟੀਆਂ, ਬਿਜ਼ਨਸ ਐਸੋਸੀਏਸ਼ਨਸ, ਜਿਹੜੇ ਆਪਣੇ ਐਡਵੋਕੇਟਸ ਐਸੋਸੀਏਸ਼ਨ, ਜਿਹੜੇ ਆਪਣੇ ਬਾਕੀ ਸਾਰੇ ਬਾਰ ਕਾਉਂਸਲ, ਬਾਕੀ ਜਿੰਨੇ ਵੀ ਸਾਰੇ ਆਪਣੇ ਅ, ਨੁਮਾਇੰਦੇ ਹੈ, ਭਾਵੇਂ ਉਹ ਇੰਡਸਟਰੀਜ਼ ਵਾਲੇ, ਸਾਰਿਆਂ ਦੇ ਨਾਲ meeting, transport, tours and travel, ਸਾਰਿਆਂ ਨੂੰ ਆਪਾਂ ਬੁਲਾਇਆ ਸੀਗਾ। ਉਹਦੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਉਪਰੰਤ ਹੀ ਆਪਾਂ ਫਾਈਨਲ ਫੈਸਲਾ ਕਰਕੇ ਸਰਕਾਰ ਨੂੰ ਕਨਵੇ ਕੀਤਾ ਸੀ। ਤੇ ਇਹਨਾਂ ਦੀ ਜਿਹੜੀ ਅ, ਸ਼ੰਕਾ ਹੈਗੀ ਹੈ ਕਿ ਇਹਨਾਂ ਦਾ ਬਿਜ਼ਨਸ ਜਿਹੜਾ ਹੈਗਾ, ਲੋਕਲ ਬਿਜ਼ਨਸ ਉਹਨਾਂ ਦਾ ਉਹ ਇਨਫਲੂਐਂਸ ਹੋਏਗਾ, ਤੇ ਮੈਂ ਇਹਨਾਂ ਨੂੰ ਜਿਹੜਾ ਹੈਗਾ ਕਲੀਅਰ ਕੀਤਾ ਕਿ ਇਹ ਜਿਹੜਾ ਪ੍ਰਪੋਜ਼ਲ ਹੈ ਇਹ ਅ, ਬਠਿੰਡਾ ਸ਼ਹਿਰ ਦੇ ਹਿੱਤ ਵਿੱਚ ਹੈ। ਬਠਿੰਡਾ ਸ਼ਹਿਰ ਦੇ ਅ, ਜਿਹੜੀ ਫਿਊਚਰ ਡਿਵੈਲਪਮੈਂਟ ਹੈਗੀ ਹੈ ਉਹਨੂੰ ਆਪਾਂ ਵੇਖ ਕੇ ਉਨ ਅ, ਇਹਦੀ ਪਲੈਨਿੰਗ ਕੀਤੀ ਹੋਈ ਹੈ, ਤੇ ਅ, ਕਿਸੇ ਵੀ ਵਿਅਕਤੀ ਨੂੰ ਇਸ ਤਰੀਕੇ ਦਾ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ ਹੈਗੀ ਕਿ ਅ, ਇਹ ਜਿਹੜਾ ਹੈਗਾ ਪ੍ਰਪੋਜ਼ਲ ਜਿਹੜਾ ਹੈਗਾ ਇਹ ਪਬਲਿਕ ਹਿੱਤ ਵਿੱਚ ਨਹੀਂ ਹੈਗਾ। ਤੇ ਅ, ਇਹਨਾਂ ਨੂੰ ਮੈਂ ਸਮਝਾਇਆ ਵੀ ਕਿ ਜੇ ਇਹਨਾਂ ਦੀ ਕੋਈ ਹੋਰ ਸੁਝਾਅ ਹੈਗੇ ਇਹਨਾਂ ਨੂੰ ਹੋਰ ਬਿਹਤਰ ਕਰਨ ਦੇ ਵਾਸਤੇ, ਉਹ ਆਪਾਂ ਜ਼ਰੂਰ ਕੰਸੀਡਰ ਕਰਾਂਗੇ, ਪਰ ਅ, ਜਿਹੜਾ ਪ੍ਰਪੋਜ਼ਲ ਹੈਗਾ ਉਹ ਸ਼ਹਿਰ ਦੇ ਹੈ ਅ, ਹਿੱਤ ਵਿੱਚ ਹੈ, ਤੇ ਇਸ ਕਰਕੇ ਇਸ ਪ੍ਰਪੋਜ਼ਲ ਨੂੰ ਤੁਸੀਂ ਵੀ ਵਾਪਸ ਆਪਣੀ ਜਿਹੜਾ ਵਿਰੋਧ ਹੈ ਉਹਨੂੰ ਰੀਕਨਸੀਡਰ ਕਰੋ, ਕਿਉਂਕਿ ਆਪਾਂ ਸਾਰੇ ਜਿਹੜੇ ਵੀ ਵਰਗ ਹੈਗੇ ਆ, ਜਿਹੜੇ ਵੀ ਗਰੁੱਪਸ ਹੈਗੇ ਆ, ਉਹਨਾਂ ਸਾਰਿਆਂ ਦੇ ਨਾਲ, ਇਨਫੈਕਟ ਸਾਰੀ ਪੋਲੀਟੀਕਲ ਪਾਰਟੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਿਆ ਸੀ, ਤੇ ਇਹਨਾਂ ਨੇ ਸਾਰਿਆਂ ਨੇ ਸਰਬਸਹਿਮਤੀ ਦਿੱਤੀ ਸੀ। ਆਪਾਂ ਉਹਦੀ ਵੀਡੀਓਗ੍ਰਾਫੀ ਵੀ ਤਦ ਕਰਾਈ ਸੀਗੀ ਕਿ ਅ, ਇਹ ਸਾਰੇ ਇਹਨਾਂ ਨੇ ਜਿਹੜੀ ਹੈਗੀ ਹੈ ਉਸ ਵੇਲੇ ਸਹਿਮਤੀ ਵੀ ਤੇ ਸਾਹਮਣੇ ਵੀ, ਤੁਸੀਂ ਸਾਡੇ ਸਾਹਮਣੇ ਵੀ ਇਹ ਮੰਨੇ ਕਿ ਜੀ ਆਪਾਂ ਉਸ ਮੀਟਿੰਗ ਵਿੱਚ ਵੀ ਬਿਲਕੁਲ ਮੌਜੂਦ ਸੀਗੇ। ਤੇ ਹੁਣ ਮੈਨੂੰ ਨਹੀਂ ਲੱਗਦਾ ਕਿ ਇਹਦਾ ਵਿਰੋਧ ਅ, ਕੋਈ ਲੌਜੀਕਲ ਬਣਦਾ ਹੈ। ਸ਼ਹਿਰ ਦੇ ਭਲੇ ਦਾ ਅ, ਦੀ ਗੱਲ ਹੋਏ, ਸ਼ਹਿਰ ਦੇ ਡਿਵੈਲਪਮੈਂਟ ਦੀ ਗੱਲ ਹੋਏ ਗੱਲ ਹੋਏ ਤੇ ਸਾਰੀ ਜਿੰਨੀ ਵੀ ਭਾਵੇਂ ਉਹ ਪੋਲੀਟੀਕਲ ਪਾਰਟੀਆਂ ਹੋਣ, ਭਾਵੇਂ ਕੋਈ ਹੋਰ ਅ, ਜਿਹੜੇ ਅ, ਜਨ ਹੋਣ, ਉਹਨਾਂ ਨੂੰ ਜ਼ਰੂਰ ਇਹਦੇ ਬਾਰੇ ਜਿਹੜਾ ਹੈਗਾ ਸਪੋਰਟ ਕਰਨਾ ਚਾਹੀਦਾ। ਤੇ ਅਮ, ਨਾਲ ਜਿਹੜਾ ਬਾਕੀ ਸਾਰੇ ਕੁਝ ਜਿਹੜੇ ਇਸ਼ੂਜ਼ ਹੈਗੇ ਇੰਪਰੂਵਮੈਂਟ ਦੇ ਵਾਸਤੇ, ਜੇ ਕੋਈ ਅ, ਭਾਵੇਂ ਉਹ ਸਿਟੀ ਬੱਸ ਸਰਵਿਸ ਦੀ ਗੱਲ ਹੋਵੇ, ਭਾਵੇਂ ਉਹ ਅ, ਜਿਹੜਾ ਸ਼ਟਲ ਬੱਸ ਦੀ ਗੱਲ ਹੋਏ, ਉਹ ਜ਼ਰੂਰ ਆਪਾਂ ਜਿਹੜਾ ਹੈਗਾ ਪਹਿਲਾਂ ਵੀ, ਕਿਉਂਕਿ ਸੀਐਮ ਸਾਹਿਬ ਨੇ ਵੀ ਕਿਹਾ ਸੀਗਾ ਕਿ ਜੇ ਆਪਾਂ ਮੋਬਿਲਿਟੀ ਨੂੰ ਧਿਆਨ ਵਿੱਚ ਰੱਖਣਾ ਹੈ ਤੇ ਨਾਲ ਹੀ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉਹਨੂੰ ਵੀ ਆਪਾਂ ਜਿਹੜੀ local bus service, not just city bus, ਬਲਕਿ ਜਿਹੜੇ ਆਸ-ਪਾਸ ਦੇ ਸੱਠ ਸੱਤਰ ਕਿਲੋਮੀਟਰ ਦੇ ਦਾਇਰੇ ਵਿੱਚ ਜਿਹੜੀ ਆਪਾਂ ਬੱਸ ਬੱਸਾਂ ਚੱਲਦੀਆਂ ਨੇ, ਉਹ ਪੁਰਾਣੇ ਬੱਸ ਸਟੈਂਡ ਤੇ ਹੀ ਚੱਲਣਗੀਆਂ। ਤੇ ਮੈਨੂੰ ਲੱਗਦਾ ਕਿ ਦੋਨੋਂ ਬੱਸ ਸਟੈਂਡ ਜਿਹੜਾ ਹੈਗਾ ਅ, ਅ, ਚੰਗਾ ਰਹੇਗਾ ਕਿ ਬਾਹਰ ਜਿਹੜੀ ਵੱਡੀ ਬੱਸਸ ਹੈ ਉਹ ਬਾਹਰ ਅ, ਜਿਹੜੇ ਆਪਣਾ ਨਵਾਂ ਬੱਸ ਸਟੈਂਡ ਬਣੇਗਾ ਉਹਦੇ ਵਿੱਚੋਂ ਜਾਣ ਤੇ ਸ਼ਹਿਰ ਦੇ ਅੰਦਰ ਆਉਣ ਦੀ ਉਹਨਾਂ ਨੂੰ ਲੋੜ ਨਾ ਪਵੇ, ਤੇ ਸ਼ਹਿਰ ਦੇ ਅੰਦਰ ਆਉਣ ਦੇ ਵਾਸਤੇ ਜਿਹੜੀ ਸਿਟੀ ਬੱਸ ਸਰਵਿਸ ਜਾਂ ਲੋਕਲ ਬੱਸ ਸਰਵਿਸ ਹੈ ਉਹਦਾ ਇਸਤੇਮਾਲ।
ਸਰ, ਆਟੋ ਬਹੁਤ ਜ਼ਿਆਦਾ ਨੇ, ਬੜੀ ਸਮੱਸਿਆ ਆ ਰਹੀ ਹੈ।
ਆਟੋ ਦੇ ਬਾਰੇ ਮਿਊਨਿਸਪਲ ਕਾਉਂਸਲ ਨੇ ਮਤਾ ਪਾਇਆ ਸੀਗਾ ਲਾਸਟ ਵਾਲੀ ਮੀਟਿੰਗ ਵਿੱਚ, ਤੇ ਉਹਦੇ ਵਿੱਚ ਆਪਾਂ ਇਹ ਫੈਸਲਾ ਕੀਤਾ ਸੀ ਕਿ ਆਪਾਂ ਇੱਕ ਵਾਰ ਇਹਨਾਂ ਸਾਰਿਆਂ ਦੀ ਵਨ ਟਾਈਮ ਸਰਵੇ ਕਰ ਲਈਏ। ਤੇ ਹੁਣ ਮੈਂ ਐਸਐਸਪੀ ਸਾਹਿਬ ਦੇ ਨਾਲ ਤੇ ਨਾਲ ਹੀ ਆਪਣੇ ਕਾਰਪੋਰੇਸ਼ਨ ਤੇ ਟ੍ਰੈਫਿਕ ਵਿੰਗ ਦੇ ਨਾਲ ਇੱਕ ਵਾਰ ਮੀਟਿੰਗ ਕਰਕੇ ਉਹਨੂੰ ਆਪਾਂ ਹੁਣ ਆਪਾਂ ਅਮਲੀ ਜਾਮਾ ਪਹਿਨਾਵਾਂਗੇ ਤੇ ਅ, ਉਹਦੇ ਵਿੱਚ ਵੀ ਆਪਾਂ ਜਲਦੀ ਰੈਗੂਲੇਟਰੀ ਮੈਜਰਸ।
ਸਰ, ਸ਼ਹਿਰ ਦੇ ਨੁਮਾਇੰਦੇ ਆਏ ਸੀਗੇ, ਐਗਰੀ ਕੀਤਾ ਉਹਨਾਂ ਨਾਲ?
ਦੇਖੀਏ, ਅ, ਮੈਂ ਵ- ਦੇਖੋ, ਹਰ ਇਨਸਾਨ ਦਾ ਆਪਣਾ ਇੱਕ ਅ, ਸੁਝਾਅ ਹੁੰਦਾ ਹੈ, ਆਪਣਾ ਇੱਕ ਰੁਝਾਨ ਹੁੰਦਾ ਹੈ। ਇਹਦੇ ਵਿੱਚ ਕਈ ਸਾਰੇ ਜਿਹੜੇ ਹੈਗੇ ਆ ਉਹ ਪੋਲੀਟੀਕਲ ਲੀਡਰਸ, ਮੋਸਟਲੀ ਜਿਹੜੇ ਹੈਗੇ ਆ ਪੋਲੀਟੀਕਲ ਲੀਡਰਸ ਸੀਗੇ, ਕੁਝ ਉਹਦੇ ਵਿੱਚੋਂ ਇੱਕ ਆਧ ਜਿਹੜੇ ਹੈਗੇ ਆ ਉਹ ਟਰਾਂਸਪੋਰਟ ਵਾਲੇ ਤੇ ਇੱਕ ਉਹ ਸੀਗਾ। ਪਰ ਇਹ ਜਿਹੜਾ ਮੈਂ ਕਿਹਾ ਵੀ ਕਿ ਜਿਹੜਾ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਤੇ ਜਿਹੜੇ ਇੱਕ ਦੋ ਜਿਹੜਾ ਤੁਸੀਂ ਟਰਾਂਸਪੋਰਟ ਵਾਲੇ ਜਿਹੜੇ ਸੀਗੇ, ਉਹ ਵੀ ਜਿਹੜੇ ਉਹ ਵੀ ਉਸ ਮੀਟਿੰਗ ਵਿੱਚ ਮੌਜੂਦ ਸੀਗੇ ਜਿਸ ਵਿੱਚ ਉਹਨਾਂ ਨੇ ਹਾਮੀ ਭਰੀ ਸੀ। ਤੇ ਹੁਣ ਅ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਕੁਝ ਚੀਜ਼ਾਂ ਨੂੰ ਆਪਾਂ ਪੋਲਿਟਿਕਸ ਤੋਂ ਅ, ਜਾਂ ਫਿਰ ਜਸਟ ਵਿਰੋਧ ਦੀ ਗੱਲ ਕਰਨ ਬਾਰੇ ਉਸ ਤੋਂ ਅੱਗੇ ਉੱਪਰ ਉੱਠ ਕੇ ਜਿਹੜਾ ਹੈਗਾ ਸੋਚਣਾ ਚਾਹੀਦਾ, ਕਿਉਂਕਿ ਇਹ ਸ਼ਹਿਰ ਦੇ ਭਲੇ ਦੀ ਗੱਲ ਹੈਗੀ ਹੈ। ਤਾਂ ਮੈਂ ਉਮੀਦ ਇਹੀ ਕਰਾਂਗਾ ਕਿ ਉਹ ਆਪਣੇ ਵਿਰਾ- ਵਿਰੋਧ ਨੂੰ ਜਿਹੜਾ ਹੈਗਾ ਮੁੜ ਵਿਚਾਰਨਗੇ ਤੇ ਇਹਦਾ ਵਿਰੋਧ ਨਾ ਕਰਕੇ ਸ਼ਹਿਰ ਦੇ ਭਲੇ ਦੇ ਵਾਸਤੇ ਪ੍ਰੋਜੈਕਟ ਨੂੰ ਸਪੋਰਟ ਕਰਨਗੇ।